ਉਹ ਦੇਖ ਕੇ ਦੇਖ ਕੇ ਭਾਈ ਸੁੱਕੇ ਸਾੜੀ ਨਮੀ ਸਕੂਟਰੀ ਆ ਚੜੀਟਣਾ ਪਾਣੀ ਕਿਤੇ ਸਟਕ ਕੇ ਉਹ ਤੂੰ ਬਸ ਕਰ ਜੀਤੇ ਕਿਧਰੇ ਨਹੀਂ ਜਟਦਾ ਤੇਰੀ ਸਕੂਟਰੀ ਮੈਨ ਦਾ ਜਾ ਕਦੇ ਸਾਈਕਲ ਨਹੀਂ ਡggen ਦੱਤਾ ਓ ਭਾਈ ਮੈਂ ਤਾਂ ਤਾਂ ਕਹਿੰਦਾ ਸੀ ਵੀ ਤੇਰੀ ਘੁੱਟ ਬੱਤ ਲੱਗੀ ਹੋਈ ਆ ਕਈ ਵਾਰੀ ਛੁੱਟ ਜਾਂਦੀ ਹੁੰਦੀ ਆ ਹੱਥ ਕਿਉਂ ਹੋ ਜਾ ਪਰੇ ਹੋ ਜਾ ਤੂੰ ਜਾਲਿਆ ਹੁਣ ਤੂੰ ਮੈਨੂੰ ਜ਼ਰਾ ਵੀ ਸਮਝਦਾ ਨਾਲੇ ਤੂੰ ਜੀਜੇ ਕੋਲੋਂ ਗੁੱਟਰੀ ਬੜੇਗਾ ਹੈ ਹੁਣ ਓ ਨਹੀਂ ਨਹੀਂ ਬਾਈ ਸੁੱਕੇ ਐ ਤਾਂ ਮੈਂ ਤੈਨੂੰ ਉਹ ਦੂਰ ਹੀ ਦੇਖ ਲਿਆ ਸੀ ਤੂੰ ਤਾਂ ਰੋੜ ਕੇ ਲੈ ਕੇ ਆਇਆ ਐ ਤਾਂ ਯਕੀਨ ਆ ਤੇਰੇ ਤੇ ਗਰਮ ਤਾਂ ਨਹੀਂ ਦਿੰਦਾ ਤੂੰ ओ तू बर्रे हो जावे साले रोड के सामने चाल लेके आया ये दी सड़ी स्टार लड़ी सोच जी में ना नाले तू बर्रे हो जाओ ना बेटे जैसी गिड़ा जेलन से कदा <laughs> वे दीते वे नूता कित्ते स्कूटरी नमी पड़ाती वे तो ता सेंकल नी चलता मर जाने तो सिद्धा सारे पांडे पन्दू बेटे चाह Subscribe now and press the bell icon. Never miss an update.